ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live ਤੇ ਮੈਂ ਹਾਂ ਰਾਮ ਕੁਮਾਰ। ਮਲੋਟ ਦੇ ਵਿੱਚ ਇਸ ਵੇਲੇ ਤਿੰਨ ਕੋਣੀ ਚੌਂਕ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਸਾਡੇ ਨਾਲ ਹਨ ਬਾਬਾ ਸੰਦੀਪ ਜੂਰੀ ਜੀ, ਜਿਨ੍ਹਾਂ ਦੇ ਵੱਲੋਂ ਇਹ ਜਿਹੜਾ ਲੰਗਰ ਹੈ ਉਹ ਕਰਵਾਇਆ ਗਿਆ ਹੈ। ਸੋ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਆਪਾਂ ਗੁਰੂ ਸਾਹਿਬਾਨ ਦਾ ਜੋ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸੋ ਕੀ ਤੁਸੀਂ ਸੰਗਤ ਨੂੰ ਕਹਿ ਰਹੇ ਹੋ?
ਇਹ ਸਭ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ, ਮਹਾਪੁਰਸ਼ਾਂ ਦਾ ਪ੍ਰੇਰਨਾ ਸਦਕਾ ਹੈ, ਉਹਨਾਂ ਦੇ ਭਜਨ ਬੰਦਗੀ ਦਾ ਪ੍ਰਤਾਪ ਹੈ, ਜੋ ਸਾਰੀਆਂ ਸੰਗਤਾਂ ਰਲ ਮਿਲ ਕੇ, ਕੋਈ ਨਵੀਆਂ ਨਹੀਂ, ਤੀਹ ਪੈਂਤੀ ਸਾਲ ਤੋਂ ਲਗਾਤਾਰ ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾਉਂਦੀ। ਇਹ ਸਭ ਦੇ ਸਹਿਯੋਗ ਦੇ ਨਾਲ ਹੈ, ਸਾਰੇ ਮਲੋਟ ਸ਼ਹਿਰ ਦੇ ਦੂਰ ਦੁਰਾਡੇ ਬੈਠੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ, ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਚੋਂ ਕਿਸੇ ਨੇ ਅੰਬ ਦੀ ਸੇਵਾ ਕੀਤੀ, ਮਤੀਰੇ ਖਰਬੂਜਿਆਂ ਦੀ ਸੇਵਾ ਕੀਤੀ ਤੇ ਅੱਜ ਇਹ ਵਿਸ਼ਾਲ ਲੰਗਰ ਲਾਇਆ। ਦਾਲ ਪ੍ਰਸ਼ਾਦੇ ਦਾ ਵੀ ਲੰਗਰ ਹੈ। ਇਹ ਮਹਾਪੁਰਸ਼ਾਂ ਨੇ ਹਮੇਸ਼ਾ ਹੀ ਆਪਾਂ ਨੂੰ ਚੰਗੀ ਸੇਧ ਵਿਖਾਈ ਹੈ, ਭਾਵੇਂ ਕਲਯੁਗ ਦਾ ਸਮਾਂ ਹੈ, ਪਰ ਤੁਸੀਂ ਵੇਖ ਸਕਦੇ ਹੋ ਸਾਰੇ ਸੇਵਾਦਾਰ ਸੇਵਾ ਤੇ ਸਿਮਰਨ ਦੇ ਨਾਲ ਜੁੜੇ ਹੈ ਤੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ ਜੋ ਸਰਤਾਜ ਕਹਿੰਦੇ ਆ ਸ਼ਹੀਦਾਂ ਦੇ, ਉਹਨਾਂ ਨੇ ਵੀ ਆਪਾਂ ਨੂੰ ਇਹੀ ਸੰਦੇਸ਼ ਦਿੱਤਾ ਹੈ ਵੀ ਧਰਮ ਧਰਮ ਤੋਂ ਵੀ ਪਹਿਲਾਂ ਜਿਹੜੀ ਇਨਸਾਨੀਅਤ ਹੈ, ਭਾਵੇਂ ਬਹੁਤ ਗਰਮੀ ਹੈ, ਸਾਰਿਆਂ ਵਾਸਤੇ ਸ਼ਿਕਾਇਤ ਦਾ ਲੰਗਰ ਲਾਇਆ, ਇੱਕ ਇਨਸਾਨੀਅਤ ਦਾ ਪ੍ਰਤੀਕ ਹੈ, ਭਾਈਚਾਰੇ ਦਾ ਪ੍ਰਤੀਕ ਹੈ, ਜੋ ਸਾਰੇ ਰਲ ਕੇ ਲਾਉਂਦੇ। ਮੈਂ ਤਾਂ ਇਹੀ ਕਹਿਣਾ, ਬਹੁਤ ਰਿਣੀ ਆ ਸਾਰੀ ਸਾਧ ਸੰਗਤ ਦੇ, ਜੋ ਮਹਾਪੁਰਸ਼ਾਂ ਦੇ ਵਿਖਾਏ ਹੋਏ ਪੂਰਨੇ ਤੇ ਚੱਲ ਕੇ ਆਪੋ ਆਪਣੀ ਜ਼ਿੰਮੇਵਾਰੀ ਦੇ ਨਾਲ, ਚਾਹੇ ਕੋਈ ਪੱਤਰਕਾਰ ਅਦਾਰਾ ਹੈ, ਚਾਹੇ ਕੋਈ ਧਾਰਮਿਕ ਅਦਾਰਾ ਹੈ, ਸਾਰੀਆਂ ਸੰਸਥਾਵਾਂ ਨੇ ਰਲ ਮਿਲ ਕੇ ਜੋ ਇਹ ਲੰਗਰ ਲਾਇਆ, ਗੁਰੂ ਮਹਾਰਾਜ ਇਹਨਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਬਹੁਤ ਰਿਣੀ ਆ ਸਾਰੀ ਸਾਧ ਸੰਗਤ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਇਹ ਲੰਗਰ ਲੱਗਦਾ।
ਬਾਬਾ ਜੀ, ਤੁਸੀਂ ਸਾਂਝੀਵਾਲਤਾ ਦੇ ਪ੍ਰਤੀਕ ਪੰਡਤ ਗਰਲਾਲ ਜੀ ਗਿਰਧਾਰੀ ਲਾਲ ਜੀ ਦੇ ਵੱਲੋਂ ਜਿਹੜਾ ਗੱਦੀ ਨਸ਼ੀਂ ਹੋ ਤੇ ਅੱਜ ਆਪਾਂ ਉਹਨਾਂ ਨੂੰ ਵੀ ਯਾਦ ਕਰ ਲਈਏ, ਤਾਂ ਕਿੰਨੇ ਵਜੇ ਤੋਂ ਸਵੇਰੇ ਜਿਹੜਾ ਇਹ ਲੰਗਰ ਸ਼ੁਰੂ ਹੋਇਆ ਸੀ ਔਰ ਕਿੰਨੇ ਸਮਾਂ ਜਿਹੜਾ ਇਹ ਲੰਗਰ ਚੱਲੇਗਾ?
ਇਹ ਜੀ ਸਵੇਰੇ ਸਵਾ ਸੱਤ ਵਜੇ ਜੋ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਪ੍ਰਾਰੰਭ ਹੋਇਆ, ਉਸ ਤੋਂ ਬਾਅਦ ਭੋਗ ਤੋਂ ਉਪਰੰਤ ਜੋ ਭੋਗ ਪਾਏ ਗਏ, ਭੋਗ ਤੋਂ ਬਾਅਦ ਇਹ ਲੰਗਰ ਜੋ ਜੀ ਦੀ ਸ਼ੁਭ ਆਰੰਭਤਾ ਹੋਈ ਹੈ, ਉਸ ਤੋਂ ਲੈ ਕੇ ਹੁਣ ਤੱਕ ਬਾਕੀ ਗੁਰੂ ਮਹਾਰਾਜ ਜੀ ਦੀ ਮਿਹਰ ਤੱਕ ਇਹ ਲੰਗਰ ਚੱਲਦਾ।
ਧੰਨਵਾਦ ਜੀ। ਬਾਬਾ ਜੀ, ਆਪਾਂ ਕੀ ਕਹਿ ਰਹੇ ਹਾਂ, ਅੱਜ ਗੁਰੂ ਮਹਾਰਾਜ ਜੀ ਦਾ ਜੋ ਸ਼ਹੀਦੀ ਦਿਹਾੜਾ ਹੈ?
ਇਹ ਜੋ ਸ਼ਹੀਦੀ ਦਿਹਾੜਾ ਹੈ, ਇਹ ਹਰ ਥਾਂ ਤੇ ਮਨਾਇਆ ਜਾ ਰਿਹਾ, ਪਰ ਇਸ ਤੇ ਇੱਥੇ ਜੋ ਹੈ ਸਾਂਝੀਵਾਲਤਾ ਦੇ ਪ੍ਰਤੀਕ ਪੰਡਤ ਗਰਧਾਰੀ ਦੇ ਗੱਦੀ ਨਸ਼ੀਨ ਬਾਬਾ ਸੰਦੀਪ ਹਜੂਰੀ ਜੀ ਦੀ ਕਿਰਪਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਇਹਨਾਂ ਤੇ, ਇਹ ਸੰਗਤਾਂ ਤੇ ਕਿਰਪਾ ਕਰਦੇ ਨੇ, ਇਹਨਾਂ ਦੀ ਕਿਰਪਾ ਦੇ ਨਾਲ ਸਾਂਝੀਵਾਲਤਾ ਦਾ ਜੋ ਲੰਗਰ ਚਲਾਇਆ ਜਾ ਰਿਹਾ ਹੈ ਜੀ।
ਬਾਬਾ ਜੀ, ਇਹ ਕਿੰਨੇ ਸਮੇਂ ਤੋਂ ਜਿਹੜਾ ਇੱਥੇ ਇਹ ਲੰਗਰ ਚੱਲਦਾ, ਅਹ ਮਤਲਬ ਕਿੰਨਾ ਸਮਾਂ ਹੋ ਗਿਆ ਕਿ ਆਪਾਂ ਹਰ ਸਾਲ ਜਿਹੜਾ ਇਹ ਲੰਗਰ ਕਰਵਾਉਂਦੇ ਹਾਂ?
ਜੋ ਇਹ ਲੰਗਰ ਹੈ ਜੀ, ਪ੍ਰਥਾ ਹੈ, ਮਹਾਂਵੀਰ ਗਊਸ਼ਾਲਾ ਚੌਵੀ ਘੰਟੇ ਚੱਲਦੀ ਹੈ ਜੀ। ਇੱਥੇ ਹਰ ਸਾਲ ਦੇ ਤਰ੍ਹਾਂ ਸਵੇਰ ਤੋਂ ਲੈ ਕੇ ਸ਼ਾਮ ਦੇ ਹਨੇਰੇ ਵਜੇ ਤੱਕ ਚੱਲਦੀ ਹੈ ਜੀ।
ਜੀ।
ਹਾਂਜੀ।
ਨਹੀਂ, ਆਹ ਕਿੰਨਾ ਸਮਾਂ ਹੋ ਗਿਆ ਜਿਵੇਂ ਲੰਗਰ ਹਰ ਸਾਲ ਜਿਹੜੇ ਬਾ- ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਆਪਾਂ ਜਿਹੜੇ ਕਰਵਾਉਂਦੇ ਆ, ਤਾਂ ਕਿੰਨਾ ਸਮਾਂ ਹੋ ਗਿਆ?
ਹਾਂਜੀ, ਇਹ ਪੈਂਤੀ ਤੀਹ ਪੈਂਤੀ ਸਾਲ ਤੋਂ ਇਹ ਲੰਗਰ ਚੱਲਦਾ ਆ ਰਿਹਾ ਜੀ ਲਗਾਤਾਰ। ਜੋ ਪਹਿਲਾਂ ਇਹ ਦਾਨੇਵਾਲਾ ਚੌਂਕ ਵਿੱਚ ਵੀ ਚੱਲਦਾ ਰਿਹਾ ਸੀ, ਉਸ ਤੋਂ ਬਾਅਦ ਹੁਣ ਇਹ ਜੋ ਬਠਿੰਡਾ ਦਾ ਚੌਂਕ ਹੈ, ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਤੇ ਚੌਂਕ ਹੈ, ਸਾਂਝੀਵਾਲਤਾ ਦਾ ਪ੍ਰਤੀਕ ਜਿਹੜਾ ਹੈ, ਹੁਣ ਹਰ ਸਾਲ ਦੀ ਤਰ੍ਹਾਂ ਇੱਥੇ ਤੀਹ ਪੈਂਤੀ ਸਾਲ ਤੋਂ ਲਗਾਤਾਰ ਜੋ ਖਰਬੂਜਿਆਂ ਦਾ ਤੇ ਠੰਡੇ ਜਲ ਦੀ ਛਬੀਲ ਤੇ ਗੁਰੂ ਕਾ ਲੰਗਰ ਜਿਹੜਾ ਅਟੁੱਟ ਚੱਲਦਾ ਰਹਿੰਦਾ ਹੈ।
ਜੀ, ਧੰਨਵਾਦ ਜੀ। ਸੋ ਲਾਈਵ ਤੁਸੀਂ ਇਸ ਵੇਲੇ ਦੇਖ ਰਹੇ ਹੋ, ਧੰਨਵਾਦ ਜੀ, ਮਿਹਰਬਾਨੀ। ਸੋ ਲਾਈਵ ਤੁਸੀਂ ਇਸ ਵੇਲੇ ਦੇਖ ਰਹੇ ਹੋ malout ਦੇ ਵਿੱਚ ਅਹ, ਸ਼੍ਰੀ ਗੁਰੂ ਨਾਨਕ ਦੇਵ ਚੌਂਕ ਅਹ, ਜੋ ਹੈ, ਤਾਂ ਅਬੋਹਰ ਰੋਡ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਉਸ ਵੇਲੇ ਅਹ, ਰਸਤੇ ਦੇ ਵਿੱਚ ਇੱਥੇ ਜੋ ਲੰਗਰ ਹੈ ਉਹ ਕਰਵਾਇਆ ਜਾ ਰਿਹਾ ਹੈ। ਦੱਸਣਾ ਚਾਹੁੰਦੇ ਹਾਂ ਕਿ ਮਹਾਵੀਰ ਗਊਸ਼ਾਲਾ ਦੇ ਸੰਸਥਾਪਕ ਬ੍ਰਹਮਲੀਨ ਬਾਬਾ ਗਿਰਧਾਰੀ ਲਾਲ ਜੀ, ਉਹਨਾਂ ਦੇ ਗੱਦੀ ਨਸ਼ੀਨ ਬਾਬਾ ਜੂਰੀ ਜੀ ਵੱਲੋਂ ਜਿਹੜਾ ਇਹ ਲੰਗਰ ਆ ਕਰਵਾਇਆ ਜਾ ਰਿਹਾ, ਤੇ ਉਹਨਾਂ ਦੇ ਦੱਸੇ ਮੁਤਾਬਕ ਅਹ, ਤਕਰੀਬਨ ਤੀਹ ਤੋਂ ਪੈਂਤੀ ਸਾਲ ਤੋਂ ਜਿਹੜਾ ਇਹ ਲੰਗਰ ਹੈ ਉਹ ਕਰਵਾਇਆ ਜਾਂਦਾ। ਉਹਨਾਂ ਨੇ ਜਿਸ ਤਰ੍ਹਾਂ ਨਾਲ ਦੱਸਿਆ ਹੈ ਕਿ ਪਹਿਲਾਂ ਇਹ ਦਾਨੇਵਾਲਾ ਚੌਂਕ ਦੇ ਵਿੱਚ ਡੱਬਵਾਲੀ ਰੋਡ ਤੇ ਅਹ, ਜਿਹੜਾ ਇਹ ਲੰਗਰ ਕਰਵਾਇਆ ਜਾਂਦਾ ਸੀ, ਤਾਂ ਹੁਣ ਜਿਹੜਾ ਇਹ ਲੰਗਰ ਆ ਹੁਣ ਅਹ, ਸ਼੍ਰੀ ਗੁਰੂ ਨਾਨਕ ਦੇਵ ਚੌਂਕ ਦੇ ਵਿੱਚ ਜਿਹੜਾ ਇਹ ਲੰਗਰ ਕਰਵਾਇਆ ਜਾ ਰਿਹਾ ਹੈ। ਸੋ ਸੰਗਤ ਦੇ ਵਿੱਚ ਜਿਹੜਾ ਹੈ ਉਹ ਗੁਰੂ ਪ੍ਰੇਮ ਤੁਸੀਂ ਦੇਖ ਸਕਦੇ ਹੋ, ਅਥਾਹ ਸੰਗਤ ਜੋ ਹੈ ਉਹ ਇਸ ਵੇਲੇ ਅਹ, ਜੋ ਇਸ ਅਹ, ਚੌਂਕ ਦੇ ਵਿੱਚ ਜੋ ਹੈ ਤਾਂ ਜਿਹੜਾ ਲੰਗਰ ਹੈ ਉਹ ਇੱਥੇ ਵਰਤਾਇਆ ਜਾ ਰਿਹਾ ਹੈ। ਤਾਂ ਤੁਸੀਂ ਅਹ, ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਦੇਖ ਰਹੇ ਹੋ, ਤੇ ਨਾਲ ਤੁਸੀਂ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਮਤੀਰਿਆਂ ਦਾ ਤੇ ਅੰਬਾਂ ਦਾ ਜੋ ਲੰਗਰ ਹੈ ਉਹ ਇੱਥੇ ਵਰਤਾਇਆ ਜਾ ਰਿਹਾ ਹੈ। ਅੱਜ ਵਿਸ਼ਵ ਭਰ ਦੇ ਵਿੱਚ ਅ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਤਰ੍ਹਾਂ ਨਾਲ ਜਿਹੜੇ ਉਹਨਾਂ ਨੂੰ ਅਹ, ਜਿਹੜੇ ਲੰਗਰ ਨੇ ਉਹ ਪੂਰੇ ਵਿਸ਼ਵ ਭਰ ਦੇ ਵਿੱਚ ਅਹ, ਜਿਹੜੇ ਕਰਵਾਏ ਜਾ ਰਹੇ ਹਨ। ਉਹਨਾਂ ਜਿਹੜੇ ਅਹ, ਜਿਹੜੇ ਲੰਗਰ ਹੈ ਉਹ ਸਭ ਜਗ੍ਹਾ ਜਿਹੜੇ ਹੋ ਰਹੇ ਨੇ, ਤਾਂ malout ਦੇ ਵਿੱਚ ਵੀ ਇਹ ਅਹ, ਜੋ ਲੰਗਰ ਹੈ ਉਹ ਹੋ ਰਿਹਾ ਹੈ। ਤੇ ਨਾਲ ਨਾਲ ਜਿਹੜਾ ਹੈ ਉਹ ਗਰਮੀ ਦਾ ਜਿਹੜਾ ਇਸ ਵੇਲੇ ਬਹੁਤ ਜ਼ਿਆਦਾ ਗਰਮੀ ਹੈ, ਉਹਨੂੰ ਧਿਆਨ ਦੇ ਰੱਖਦੇ ਹੋਏ ਛਬੀਲ ਵੀ ਲਗਾਈ ਗਈ ਆ। ਜਿਹੜੇ ਵਹੀਕਲਸ ਆ ਰਹੇ ਨੇ, ਬੱਸਾਂ ਜੋ ਆਉਂਦੀਆਂ ਨੇ ਜਾਂ ਟਰੱਕ ਜਿਹੜੇ ਆਉਂਦੇ ਨੇ, ਤਾਂ ਉਹਨਾਂ ਨੂੰ ਜੇਕਰ ਅਹ, ਜਿਵੇਂ ਖੜਨ ਦੀ ਸੁਵਿਧਾ ਨਹੀਂ ਹੁੰਦੀ ਤਾਂ ਉਹਨਾਂ ਨੂੰ ਜਿਹੜਾ ਲੰਗਰ ਹੈ ਉਹ ਪੈਕਿੰਗ ਦੇ ਰੂਪ ਦੇ ਵਿੱਚ ਵੀ ਦਿੱਤਾ ਜਾਂਦਾ ਪਿਆ। ਤਾਂ ਇਸ ਵੇਲੇ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ malout ਦੇ ਵਿੱਚ ਇਸ ਵੇਲੇ ਸ਼੍ਰੀ ਗੁਰੂ ਨਾਨਕ ਦੇਵ ਚੌਂਕ ਦੇ ਵਿੱਚ ਜੋ ਲੰਗਰ ਹੈ ਉਹ ਕਰਵਾਇਆ ਜਾ ਰਿਹਾ। ਤੁਸੀਂ ਲਾਈਵ ਤੁਸੀਂ ਦੇਖ ਰਹੇ ਹੋ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਨਵੀਂ ਅਪਡੇਟ ਦੇ ਨਾਲ ਮਿਲਦੇ ਹਾਂ। ਧੰਨਵਾਦ।